PPTV ਦੇਖ ਰਹੇ ਸਭ ਦੋਸਤਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਪ੍ਰਸਿੱਧ ਪੰਜਾਬੀ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਸਦਾ ਸੁਰਖੀਆਂ ਵਿੱਚ ਰਹਿੰਦਾ ਹੈ। ਕਦੇ ਵੱਡੇ ਸ਼ੋਆਂ ਨਾਲ, ਕਦੇ ਵਰਲਡ ਟੂਰ ਨਾਲ, ਸਦਾ ਸੁਰਖੀਆਂ ਉਸ ਦਾ ਪਿੱਛਾ ਕਰਦੀਆਂ ਨੇ। ਪੰਜਾਬੀ ਆ ਗਿਆ ਓਏ ਉਸ ਦੇ ਡਾਇਲਾਗ ਨੇ ਜਿੱਥੇ ਵਿਸ਼ਵ ਪ੍ਰਸਿੱਧੀ ਹਾਸਲ ਕੀਤੀ, ਉਸ ਦੇ ਨਾਲ ਨਾਲ ਕੁਝ ਲੋਕਾਂ ਨੇ ਇਸ ਦਾ ਵਿਰੋਧ ਵੀ ਕੀਤਾ। ਦਿਲਜੀਤ ਇੱਕ ਛੋਟੇ ਜਿਹੇ ਪਰਿਵਾਰ 'ਚ ਉੱਠ ਕੇ ਅੱਜ ਪ੍ਰਸਿੱਧੀ ਦੇ ਸਿਖਰਲੇ ਡੰਡੇ ਉੱਪਰ ਖੜ੍ਹਾ ਹੈ। ਪੰਜਾਬੀ ਗਾਇਕੀ ਨੂੰ ਜੋ ਮੁਕਾਮ ਦਿਲਜੀਤ ਨੇ ਦਵਾਇਆ, ਉਸ ਨੂੰ ਪੰਜਾਬੀ ਗਾਇਕੀ ਵਿੱਚੋਂ ਮਨਫੀ ਨਹੀਂ ਕੀਤਾ ਜਾ ਸਕਦਾ। ਇੱਕ ਸਮੇਂ ਪੰਜਾਬੀ ਗਾਇਕੀ ਨੂੰ ਵਿਸ਼ਵ ਪੱਧਰ ਤੇ ਲੈ ਕੇ ਜਾਣ ਵਿੱਚ ਗੁਰਦਾਸ ਮਾਨ, ਹੰਸਰਾਜ ਹੰਸ, ਮਲਕੀਤ ਸਿੰਘ ਨੇ ਵੀ ਆਪਣਾ ਕਾਫੀ ਯੋਗਦਾਨ ਪਾਇਆ, ਪਰ ਅੱਜ ਸਮਾਂ ਦਿਲਜੀਤ ਦੋਸਾਂਝ ਦਾ ਹੈ। ਦਿਲਜੀਤ ਨੇ ਗਾਇਕੀ ਵਿੱਚੋਂ ਬਹੁਤ ਪੈਸਾ ਕਮਾਇਆ, ਪਰ ਉਸਨੇ ਆਪਣੇ ਮਿਆਰ ਨੂੰ ਬਣਾਈ ਰੱਖਣ ਵਾਸਤੇ ਖਰਚਾ ਵੀ ਬਹੁਤ ਕੀਤਾ ਹੈ। ਪ੍ਰਸਿੱਧੀ ਦੇ ਨਾਲ ਨਾਲ ਵਿਵਾਦਾਂ ਨੇ ਵੀ ਸਦਾ ਉਸ ਦਾ ਪਿੱਛਾ ਕੀਤਾ ਹੈ। ਤਾਜ਼ਾ ਵਿਵਾਦ ਉਸ ਦਾ ਫਿਲਮ ਸਰਦਾਰ ਜੀ 3 ਨਾਲ ਸੰਬੰਧਿਤ ਹੈ, ਜੋ ਕਿ ਉਸ ਦੀਆਂ ਪੁਰਾਣੀਆਂ ਫਿਲਮਾਂ ਦਾ ਹੀ ਸੀਕੁਐਂਸ ਹੈ। ਇਸ ਫਿਲਮ ਦੇ ਟੀਜ਼ਰ ਰਿਲੀਜ਼ ਹੋਣ ਦੇ ਨਾਲ ਹੀ ਇਸ ਦਾ ਵਿਵਾਦ ਪੈਦਾ ਹੋ ਗਿਆ। ਕੀ ਪੰਜਾਬੀ ਮੀਡੀਆ, ਕੀ ਨੈਸ਼ਨਲ ਮੀਡੀਆ, ਸਭ ਵਿੱਚ ਇਸ ਦੀ ਚਰਚਾ ਹੋਣ ਲੱਗੀ। ਵੱਡੀਆਂ ਵੱਡੀਆਂ ਡਿਬੇਟਾਂ ਅਤੇ ਪ੍ਰਾਈਮ ਟਾਈਮ ਹੋਣ ਲੱਗੇ। ਵਿਵਾਦ ਦਾ ਕਾਰਨ ਉਸ ਦੀ ਫਿਲਮ ਸਰਦਾਰ ਜੀ 3 ਵਿੱਚ ਪਾਕਿਸਤਾਨੀ ਕੁੜੀ ਹਾਨੀਆ ਆਮਰ ਬਣੀ। ਜਿਵੇਂ ਸਭ ਨੂੰ ਪਤਾ ਹੈ ਕਿ ਪਹਿਲਗਾਮ ਦੀ ਘਟਨਾ ਨੇ ਦੋਹਾਂ ਦੇਸ਼ਾਂ ਦੇ ਸਬੰਧਾਂ ਨੂੰ ਕਾਫੀ ਪ੍ਰਭਾਵਿਤ ਕੀਤਾ, ਜਿਸ ਨੂੰ ਇਸ ਫਿਲਮ ਨਾਲ ਜੋੜਿਆ ਜਾ ਰਿਹਾ ਹੈ। ਦਿਲਜੀਤ ਹੋਰਾਂ ਦੀ ਇਹ ਫਿਲਮ ਇਸ ਘਟਨਾ ਤੋਂ ਪਹਿਲਾਂ ਮੁਕੰਮਲ ਹੋ ਚੁੱਕੀ ਸੀ, ਪਰ ਕੁਝ ਲੋਕਾਂ ਨੇ ਇਸ ਤੇ ਵਿਵਾਦ ਪੈਦਾ ਕਰ ਦਿੱਤਾ। ਕੁਝ ਲੋਕਾਂ ਨੇ ਦਿਲਜੀਤ ਨੂੰ ਗ਼ਦਾਰ ਤੱਕ ਆਖ ਦਿੱਤਾ। ਗ਼ਦਾਰ ਅਤੇ ਦੇਸ਼ ਭਗਤੀ ਦੇ ਸਰਟੀਫਿਕੇਟ ਵੀ ਕੁਝ ਲੋਕ ਆਪਣੇ ਹੱਥਾਂ ਵਿੱਚ ਲਈ ਫਿਰਦੇ ਨੇ। ਦੇਸ਼ ਨੂੰ ਪਿਆਰ ਕਰਨਾ ਹਰ ਇੱਕ ਦਾ ਫਰਜ਼ ਹੈ। ਆਪਣੀ ਜੰਮਣ ਭੋਂ ਤੋਂ ਮੁਕੱਦਸ ਦੁਨੀਆ ਦੀ ਕੋਈ ਚੀਜ਼ ਨਹੀਂ। ਕਿਸੇ ਵੀ ਫਿਲਮ ਵਿੱਚ ਕਿਸੇ ਪਾਕਿਸਤਾਨੀ ਕਲਾਕਾਰ ਦੇ ਹੋਣ ਨਾਲ ਕੋਈ ਦੂਸਰਾ ਗ਼ਦਾਰ ਕਿਵੇਂ ਬਣ ਜਾਂਦਾ ਹੈ? ਅਜੇ ਕੁਝ ਹੀ ਦਿਨਾਂ ਦੀ ਗੱਲ ਹੈ, ਅਖਬਾਰਾਂ ਵਿੱਚ ਛਪਿਆ ਕਿ ਦਿਲਜੀਤ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੰਸਟਾਗ੍ਰਾਮ ਤੇ ਫੋਲੋ ਕੀਤਾ, ਜੋ ਕਿ ਇੱਕ ਮਾਣ ਵਾਲੀ ਗੱਲ ਹੈ, ਜੋ ਦਿਲਜੀਤ ਦੇ ਰੁਤਬੇ ਨੂੰ ਪ੍ਰਗਟ ਕਰਦੀ ਹੈ। ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਕਿਸੇ ਨੂੰ ਫੋਲੋ ਕਰਦਾ ਹੈ ਤਾਂ ਜ਼ਰੂਰੀ ਹੈ ਕਿ ਉਸ ਸ਼ਖਸ ਦਾ ਕਿਸੇ ਨਾ ਕਿਸੇ ਖੇਤਰ ਵਿੱਚ ਕੋਈ ਵੱਡਾ ਮੁਕਾਮ ਹੋਵੇਗਾ। ਮੁੱਕਦੀ ਗੱਲ, ਦਿਲਜੀਤ ਦੀ ਫਿਲਮ ਸਰਦਾਰ ਜੀ 3 ਭਾਰਤ ਨੂੰ ਛੱਡ ਕੇ ਸਾਰੀ ਦੁਨੀਆ ਵਿੱਚ ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਦੀ ਓਪਨਿੰਗ ਬਹੁਤ ਹੀ ਵਧੀਆ ਰਹੀ। ਪਹਿਲੇ ਹੀ ਦਿਨ ਇਸ ਫਿਲਮ ਨੇ 4.5 ਕਰੋੜ ਰੁਪਏ ਦਾ ਬਿਜ਼ਨਸ ਕੀਤਾ। ਰਿਪੋਰਟਾਂ ਮੁਤਾਬਕ ਪਾਕਿਸਤਾਨ ਵਿੱਚ ਵੀ ਇਸ ਫਿਲਮ ਨੇ ਰਿਕਾਰਡ ਪੈਦਾ ਕੀਤਾ। ਫਿਲਮ ਨੇ ਪਹਿਲੇ ਹੀ ਦਿਨ ਪਾਕਿਸਤਾਨ ਵਿੱਚ 1.25 ਲੱਖ ਡਾਲਰ ਦੀ ਕਮਾਈ ਕੀਤੀ। ਦੱਸਦੇ ਨੇ ਕਿ ਇਸ ਫਿਲਮ ਨੇ 10 ਸਾਲ ਪਹਿਲਾਂ ਰਿਲੀਜ਼ ਹੋਈ ਸਲਮਾਨ ਖਾਨ ਦੀ ਫਿਲਮ ਦਾ ਵੀ ਰਿਕਾਰਡ ਤੋੜ ਦਿੱਤਾ। ਹਾਲਾਂਕਿ ਫਿਲਮ ਦੀ ਕਾਸਟ ਦੀ ਚੋਣ ਕਰਨਾ ਪ੍ਰੋਡਿਊਸਰ ਦੇ ਹੱਥ ਹੁੰਦਾ ਹੈ। ਇਹ ਉਸ ਤੇ ਨਿਰਭਰ ਕਰਦਾ ਹੈ ਕਿ ਉਹ ਕਿਸ ਨੂੰ ਆਪਣੀ ਫਿਲਮ ਵਿੱਚ ਕਾਸਟ ਕਰਦਾ ਹੈ। ਦੁੱਖ ਦੀ ਗੱਲ ਇਹ ਹੈ ਕਿ ਕੁਝ ਲੋਕ ਇੱਕ ਕਲਾਕਾਰ ਕਰਕੇ ਫਿਲਮ ਦੇ ਬਾਕੀ ਕਲਾਕਾਰਾਂ ਨੂੰ ਟਾਰਗੇਟ ਕਰ ਰਹੇ ਹਨ, ਭਾਵ ਕਿ ਦਿਲਜੀਤ ਨੂੰ ਟਾਰਗੇਟ ਕਰ ਰਹੇ ਹਨ। ਦਿਲਜੀਤ ਨੂੰ ਵੀ ਤਾਂ ਪ੍ਰੋਡਿਊਸਰ ਨੇ ਕਾਸਟ ਕੀਤਾ ਹੋਵੇਗਾ। ਕੁਝ ਆਮ ਲੋਕਾਂ ਦੇ ਨਾਲ-ਨਾਲ ਇੰਡਸਟਰੀ ਦੇ ਕੁਝ ਲੋਕਾਂ ਨੇ ਵੀ ਦਿਲਜੀਤ ਦੀ ਤਿੱਖੀ ਆਲੋਚਨਾ ਕੀਤੀ ਹੈ। ਗਾਇਕ ਮੀਕਾ ਸਿੰਘ ਨੇ ਦਿਲਜੀਤ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਦਿਲਜੀਤ ਇੱਕ ਫੇਕ ਕਲਾਕਾਰ ਹੈ। ਅੱਗੇ ਮੀਕੇ ਨੇ ਕਿਹਾ ਕਿ ਭਾਰਤ ਵਿੱਚ 10 ਕੁ ਸ਼ੋਅ ਲਾ ਕੇ ਦਿਲਜੀਤ ਗਾਇਬ ਹੋ ਗਿਆ। ਇਹ ਮੀਕੇ ਦਾ ਸਾੜਾ ਹੈ ਜਾਂ ਪ੍ਰੋਫੈਸ਼ਨਲ ਤੌਰ ਤੇ ਦਿਲਜੀਤ ਤੋਂ ਪਛੜ ਜਾਣ ਦਾ ਦੁੱਖ ਹੈ, ਜਿਸ ਨੂੰ ਆਧਾਰ ਬਣਾ ਕੇ ਇੱਕ ਪਾਕਿਸਤਾਨ ਕਲਾਕਾਰ ਦੀ ਆੜ ਵਿੱਚ ਮੀਕਾ ਇਹ ਸਭ ਕੁਝ ਬੋਲ ਰਿਹਾ ਹੈ। ਮੀਕਾ ਸਿੰਘ ਵੀ ਤਾਂ ਪਾਕਿਸਤਾਨ ਵਿੱਚ ਪ੍ਰੋਗਰਾਮ ਕਰਦਾ ਰਿਹਾ ਹੈ, ਕੀ ਉਸ ਨੂੰ ਵੀ ਗ਼ਦਾਰ ਆਖਿਆ ਜਾਵੇ? ਜਵਾਬ ਨਾ ਹੈ, ਕਿਉਂਕਿ ਕਲਾਕਾਰ ਨੂੰ ਕਿਸੇ ਇੱਕ ਦਾਇਰੇ ਵਿੱਚ ਨਹੀਂ ਬੰਨ੍ਹਿਆ ਜਾ ਸਕਦਾ। ਦੁੱਖ ਦੀ ਗੱਲ ਇਹ ਹੈ ਕਿ ਪੰਜਾਬੀ ਇੰਡਸਟਰੀ ਵਿੱਚੋਂ ਵੀ ਦਿਲਜੀਤ ਨੂੰ ਬਹੁਤਾ ਸਾਥ ਨਹੀਂ ਮਿਲਿਆ, ਸਿਰਫ ਕੁਝ ਕੁ ਲੋਕ ਹੀ ਉਸ ਦੀ ਸਪੋਰਟ ਤੇ ਆਏ। ਗਾਇਕ ਜਸਬੀਰ ਜੱਸੀ ਨੇ ਡਟ ਕੇ ਦਿਲਜੀਤ ਦਾ ਸਾਥ ਦਿੱਤਾ, ਭਾਵੇਂ ਉਸ ਤੇ ਕਿਸੇ ਨੇ ਕੇਸ ਵੀ ਕਰ ਦਿੱਤਾ ਹੈ। ਜਸਬੀਰ ਜੱਸੀ ਨੇ ਕਿਹਾ ਕਿ ਸਾਡੇ ਦੇਸ਼ ਵਿੱਚ 70% ਗਾਣੇ ਪਾਕਿਸਤਾਨੀ ਨੇ ਜਾਂ ਉਹਨਾਂ ਦੀਆਂ ਤਰਜ਼ਾਂ ਪਾਕਿਸਤਾਨੀ ਨੇ। ਕੀ ਉਹਨਾਂ ਗਾਣਿਆਂ ਨੂੰ ਅਸੀਂ ਫਿਲਮਾਂ ਵਿੱਚੋਂ ਕੱਢ ਸਕਦੇ ਹਾਂ? ਦੇਵ ਖਰੋੜ ਵੀ ਡਟ ਕੇ ਦਿਲਜੀਤ ਦੇ ਹੱਕ ਵਿੱਚ ਖਲੋਤਾ ਹੈ। ਗੁਰਚੇਤ ਚਿੱਤਰਕਾਰ ਨੇ ਵੀ ਦਿਲਜੀਤ ਦੇ ਹੱਕ ਵਿੱਚ ਨਾਅਰਾ ਮਾਰਿਆ ਹੈ। ਪੰਜਾਬੀ ਇੰਡਸਟਰੀ ਵਿੱਚ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੇ ਡਟ ਕੇ ਦਿਲਜੀਤ ਦਾ ਸਾਥ ਤਾਂ ਕੀ ਦੇਣਾ ਸੀ, ਸਗੋਂ ਡਰ ਗਏ ਲੱਗਦੇ ਨੇ। ਪੰਜਾਬੀ ਅਦਾਕਾਰ ਨੀਰੂ ਬਾਜਵਾ ਨੇ ਆਪਣੀ ਇੰਸਟਾਗ੍ਰਾਮ ਤੋਂ ਫਿਲਮ ਦੇ ਪੋਸਟਰ ਤੱਕ ਹਟਾ ਦਿੱਤੇ ਨੇ। ਪਾਕਿਸਤਾਨੀ ਕਲਾਕਾਰ ਹਾਨੀਆ ਆਮਰ ਨੂੰ ਅਨਫੋਲੋ ਕਰ ਦਿੱਤਾ ਹੈ। ਇੱਥੋਂ ਤੱਕ ਕਿ All India Cine Worker Association ਨੇ ਵੀ ਦਿਲਜੀਤ ਨੂੰ ਟਾਰਗੇਟ ਕੀਤਾ ਹੈ। ਉਹਨਾਂ ਨੇ ਤਾਂ ਇੱਥੋਂ ਤੱਕ ਮੰਗ ਕਰ ਦਿੱਤੀ ਹੈ ਕਿ ਦਿਲਜੀਤ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਦਿਲਜੀਤ ਨੇ BBC ਨਾਲ ਗੱਲ ਕਰਦਿਆਂ ਸਪਸ਼ਟ ਕੀਤਾ ਹੈ ਕਿ ਇਹ ਫਿਲਮ ਪਹਿਲਗਾਮ ਘਟਨਾ ਤੋਂ ਪਹਿਲਾਂ ਦੀ ਬਣੀ ਹੋਈ ਹੈ ਤੇ ਇਸ ਤੇ ਕਰੋੜਾਂ ਰੁਪਈਆ ਲੱਗਾ ਹੋਇਆ ਹੈ। ਜੇਕਰ ਪ੍ਰੋਡਿਊਸਰ ਇਸ ਨੂੰ ਓਵਰਸੀਜ਼ ਰਿਲੀਜ਼ ਕਰਨਾ ਚਾਹੁੰਦਾ ਹੈ ਤਾਂ ਮੇਰਾ ਪੂਰਾ ਯੋਗਦਾਨ ਉਹਨਾਂ ਨਾਲ ਹੈ। ਪੰਜਾਬੀ ਕਲਾਕਾਰਾਂ ਨਾਲੋਂ ਬੰਬੇ ਵਾਲੇ ਜ਼ਿਆਦਾ ਦਿਲਜੀਤ ਦੇ ਹੱਕ ਵਿੱਚ ਖੜ੍ਹੇ ਨੇ। ਪ੍ਰਸਿੱਧ ਡਾਇਰੈਕਟਰ ਇਮਤਿਆਜ਼ ਅਲੀ ਨੇ ਦਿਲਜੀਤ ਦੀ ਰੱਜ ਕੇ ਪ੍ਰਸ਼ੰਸਾ ਕੀਤੀ ਹੈ।
ਪ੍ਰਸਿੱਧ ਗੀਤਕਾਰ ਜਾਵੇਦ ਅਖਤਰ ਨੇ ਵੀ ਦਿਲਜੀਤ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ ਹੈ। ਪਰ ਗਿੱਪੀ ਗਰੇਵਾਲ, ਬੀਨੂ ਢਿੱਲੋਂ, ਕਰਮਜੀਤ ਅਨਮੋਲ ਵਰਗੇ ਤਾਂ ਸ਼ਾਇਦ ਕੁਝ ਬੋਲੇ ਨਹੀਂ। ਪੰਜਾਬੀ ਇੰਡਸਟਰੀ ਵਿੱਚੋਂ ਕਿਸੇ ਦਾ ਨਾਂ ਬੋਲਣਾ ਇੱਕ ਮਾੜਾ ਰੁਝਾਨ ਹੈ। ਘੱਟੋ ਘੱਟ ਪੰਜਾਬੀ ਫਿਲਮ ਇੰਡਸਟਰੀ ਤਾਂ ਦਿਲਜੀਤ ਦੇ ਹੱਕ ਵਿੱਚ ਬੋਲਦੀ। ਚਾਹੀਦਾ ਤਾਂ ਇਹ ਹੈ ਕਿ ਫਿਲਮ ਨੂੰ ਰਿਲੀਜ਼ ਹੋਣ ਦਿਓ। ਜਿਸ ਦਾ ਜੀਅ ਕਰਦਾ ਹੈ ਉਹ ਜਾਵੇ, ਦੇਖੇ, ਜਿਸ ਦਾ ਨਹੀਂ ਕਰਦਾ ਉਹ ਨਾ ਜਾਵੇ। ਜਦੋਂ ਕੋਈ ਵੀ ਫਿਲਮ ਦੇਖਣ ਨਾ ਜਾਵੇਗਾ ਤਾਂ ਦਿਲਜੀਤ ਹੋਣਾਂ ਨੂੰ ਸਮਝ ਆ ਜਾਵੇਗੀ। ਪਰ ਦਿਲਜੀਤ ਨੂੰ ਬਿਨਾਂ ਵਜ੍ਹਾ ਗ਼ਦਾਰ ਦਾ ਤਮਗਾ ਨਾ ਦਿੱਤਾ ਜਾਵੇ। ਇਸ ਸਾਰੇ ਵਿਵਾਦ ਤੋਂ ਇਲਾਵਾ ਦਿਲਜੀਤ ਦੀਆਂ ਪ੍ਰਾਪਤੀਆਂ ਵੀ ਬਹੁਤ ਵੱਡੀਆਂ ਨੇ। ਵਿਸ਼ਵ ਟੂਰ ਤੋਂ ਇਲਾਵਾ ਦਿਲਜੀਤ ਨੇ ਉਹਨਾਂ ਸਥਾਨਾਂ ਤੇ ਵੀ ਕਲਾ ਦਾ ਲੋਹਾ ਮਨਵਾਇਆ ਹੈ ਜਿੱਥੇ ਵਿਦੇਸ਼ੀ ਲੋਕਾਂ ਦੇ ਸਟਾਰ ਕਲਾਕਾਰਾਂ ਨੂੰ ਵੀ ਕਈ ਵਾਰੀ ਘੱਟ ਮੌਕਾ ਮਿਲਦਾ ਹੈ। ਦਿਲਜੀਤ ਦੇ ਨਾਂ ਨਾਲ ਇੱਕ ਪ੍ਰਾਪਤੀ ਹੋਰ ਜੁੜਨ ਜਾ ਰਹੀ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਗਾਇਕ ਅਤੇ ਅਦਾਕਾਰ ਦਿਲਜੀਤ ਨੂੰ ਡੈਡੀਕੇਟ ਇੱਕ ਕੋਰਸ ਜਾਂ ਪ੍ਰੋਗਰਾਮ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪੰਜਾਬੀ ਸੱਭਿਆਚਾਰ ਅਤੇ ਪ੍ਰਵਾਸੀਆਂ ਬਾਰੇ ਕੋਰਸ ਹੋਵੇਗਾ, ਜਿਸ ਦਾ ਦਿਲਜੀਤ ਨੂੰ ਬ੍ਰਾਂਡ ਐਂਬੈਸਡਰ ਬਣਾਇਆ ਗਿਆ ਹੈ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਦਿਲਜੀਤ ਦੀ ਅਤੇ ਸਮੂਹ ਪੰਜਾਬੀਆਂ ਦੀ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰਨਾ। ਧੰਨਵਾਦ।